ਹਾਂਜੀ ਮੇਰਾ ਨਾਮ ਜਗਦੀਪ ਸਿੰਘ ਆ ਜੀ ਤੇ ਸਾਡੀ ਦੁਕਾਨ ਸਿਤਾਰਾ ਮੋਟਰ ਕੋਲੋਂ ਸਾਹਮਣੇ ਪੈਜ ਜਾਂਦੀ ਹੈ ਤੇ ਇਹ ਬਜ਼ੁਰਗ ਜਿੱਦਾਂ ਤੁਸੀਂ ਦੇਖ ਰਹੇ ਹੋ ਇਹਨਾਂ ਨੇ ਨਾ ਆਪਣੇ ਪਿੱਛੋਂ ਆਏ ਨੇ ਤੇ ਅਸੀਂ ਦੁਕਾਨ ਦੇ ਆਪਣੇ ਬਾਹਰ ਬੈਠੇ ਤੇ ਇਹ ਘਰੋਂ ਕੋਈ ਪਰੇਸ਼ਾਨ ਲੱਗਦੇ ਜੋ ਕੋਈ ਝਗੜਾ ਇਹਨਾਂ ਦਾ ਝਗੜਾ ਵਗੈਰਾ ਹੋਇਆ ਵਾ ਤੇ ਇਹ ਜਾਣ ਪੁੱਜ ਕੇ ਨਾ ਗੱਡੀਆਂ ਥੱਲੇ ਆ ਕੇ ਸੁਸਾਈਡ ਕਰ ਦਿੰਦੇ ਨੇ ਆਪਣੀ ਤੇ ਇਹਨਾਂ ਦੇ ਗੱਲ ਸੁਣਨਾ ਵੀ ਇਹਨਾਂ ਨੇ ਸਾਡੇ ਸਾਹਮਣੇ ਦੋ ਤਿੰਨਾਂ ਦੀ ਗੱਡੀ ਵੱਲੋਂ ਭੱਜੇ ਆ ਕਿਸੇ ਗੱਡੀ ਥੱਲੇ ਆਉਣ ਨੂੰ ਤੇ ਮਹਾਵਹਾ ਇਹਨਾਂ ਦਾ ਬਚਾਵਾ ਹੋਇਆ ਉਹ ਤੇ ਦੂਜਾ ਇਹਨਾਂ ਨੇ ਨਾ ਇਹਨਾਂ ਦੇ ਗੱਲ ਜਿਹੜਾ ਫਰਨਾ ਕਰਨੇ ਦਾ ਨਾਲ ਵੀ ਨਾਲੇ ਆਪਣਾ ਗੱਲ ਘੁੱਟਣ ਦੀ ਕੋਸ਼ਿਸ਼ ਕੀਤੀ ਹੈ ਤਾਂ ਇਹਨਾਂ ਦਾ ਫਿਰ ਪਰਨਾ ਚੋ ਸਾਈਡ ਤੇ ਰੱਖੋ ਤਿੰਨ ਚੋ ਚਾਰ ਗੱਡੀਆਂ ਥੱਲੇ ਆਉਣ ਲੱਗੇ ਸੀ ਨਾਲੇ ਅੱਦਾ ਕਰਉਣਾ ਤਿੰਨ ਚੋ ਚਾਰ ਗੱਡੀਆਂ ਥੱਲੇ ਇਹਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ ਆ ਤੇ ਅਸੀਂ 112 ਤੇ ਕਾਲ ਕੀਤੀ ਆ ਤੇ 112 ਤੇ ਪੁਲਿਸ ਆ ਗਈ ਆ ਤੇ ਹੁਣ ਅਸੀਂ ਪੁਲਿਸ ਵਾਲਿਆਂ ਨੇ ਉਹਨਾਂ ਨਾਲ ਬਹਾਲਤਾ ਤੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਗੱਡੀ 'ਚ ਲੈ ਗਏ ਤੇ ਲੈ ਕੇ ਚਲ ਗਏ ਆਪਣੇ ਥਾਣੇ ਤੇ ਘਰੋਂ ਕੋਈ ਆਪਣਾ ਦੱਸ ਦੇ ਨਹੀਂ ਕੋਈ ਸਿਰਸਾ ਜਾਂ ਸਿਰਸਾ ਪਿੰਡ ਕੋਈ ਕੰਨਵਾਂ ਲੱਗੇ ਡਾਕਟਰ ਨੇ ਨਾਲ ਛੱਟ ਲੱਗੀ ਆ ਥਿੰਕਰ ਹੋ ਗਿਆ ਕੋਈ ਗੈਨਡ ਹੈ ਮੇਰੀ ਲੜਾਈ ਹੋਈ ਆ ਤੇ ਘਾਦੀ ਨਾਲ ਲੜਿਆ ਤੇ ਮੈਂ ਲੜ ਕੇ ਆਇਆ ਕੁਝ ਗੱਲ ਪੂਰੀ ਕਲੀਅਰ ਦੱਸੀ ਨਹੀਂ ਇਹ ਪਹਿਲੇ ਆਣੇ ਦੱਸਿਆ ਨਾ ਕਿ ਘਾਦੀ ਨਾਲ ਲੜਦੇ ਨਹੀਂ ਕੀ ਗੱਲ ਹੋਈ ਹੈ ਤੇ ਅਸੀਂ 112 ਦੇ ਪਰੈਕਟ ਕੀਤਾ ਤੇ ਪੁਲਿਸ ਆ ਗਈਆਂ ਤੇ ਉਹਨਾਂ ਨੂੰ ਪੁਲਿਸ 112 ਆਪਣੀ ਗੱਡੀ 'ਚ ਭਾਲ ਕੇ ਦਾ ਨਾਮ ਲੈ ਕੇ ਚੱਲ ਗਏ ਬਸ ਇਹ ਗੱਲ ਬਾਤ ਮੈਂ ਐਸਐਸ ਸਰਕਿਟ ਰੱਖਿਆ ਪੋਰਟਸ ਤੇ ਜੀ ਹਾਂ ਅਸੀਂ ਤੇਲਪਾਣ ਜਾ ਰਹੇ ਸੀ ਪੁਲਿਸ ਲੈਣ ਚ ਤੇ ਕਾਨੋਂ ਆ ਤੋਂ ਥੋੜੇ ਅੱਗੇ-ਅੱਗੇ ਜਿੱਤੇ ਸੀਤਾਰਾਮ ਦਾ ਪੈਟਰੋਲ ਪੰਪ ਆ ਉਹਦੇ ਸਾਹਮਣੇ ਰੋਡ ਤੇ ਨਹੀਂ ਨਹੀਂ ਆਪਣੇ ਸਿਟੀ ਨੂੰ ਹਾਂਜੀ ਸੀਤਾਰਾਮ ਦਾ ਪ੍ਰੋ ਪਟਾੜਾ ਤੋਂ ਨੇ ਆਪੋਜੀਟ ਉੱਥੇ ਬੰਦੇ ਵਾਵਾ ਇਕੱਠੇ ਹੋਏ ਸੀ ਤੇ ਜੋ ਜਿੰਨਾ ਹੱਥ ਦਿੱਤਾ ਮੁੰਡਾ ਕਾਲਾ ਨੌਰ ਦਾ ਸੀ ਉਹ ਆਂਦਾ ਵੀ ਇਹ ਬਜ਼ੁਰਗ ਜਿਹੜਾ ਗੱਡੀਆਂ ਥੱਲੇ ਆਉਂਦਾ ਮੇਰੇ ਗੱਡੀ ਥੱਲੇ ਆ ਚਲਿਆ ਸੀ ਉਹਨਾਂ ਫੜ ਕੇ ਤੇ ਇੱਕ ਟੈਰ ਦੇ ਬਾਹ ਲੈ ਆਏ ਨੂੰ ਤੇ ਸਾ ਨੂੰ ਆਂਦੇ ਵੀ ਇਦਾਂ ਗੱਲਬਾਤ ਆ ਤੇ ਅਸੀਂ ਮਤਲਬ ਉਹਨੂੰ ਬਾਹ ਲੈ ਗੱਡੀ ਜਿਹਦਾ ਛਿਟੀ ਲਾ ਕੇ ਛਿਟੀ ਫਿਰ ਉਹ ਆਂਦੇ ਵੀ ਜ਼ਖਮੀ ਆ ਬਾਹ ਦੇ ਛੱਟ ਲੱਗੀ ਓਦੇ ਤੇ ਰਹੀਂ ਉਤੋਂ ਆਂਦੇ ਬੋਸ ਵੀ ਟ ਲੈ ਦੇ ਸਰਕਾਰੀ ਅਸੀਂ ਹਸਪੀਟਲ ਦਾਖਲ ਕਰਾਤਾ ਕਰਕੇ ਉਹਦੀ ਪਛਾਣ ਹੋ ਗਈ ਇਹ ਕੋਣ ਆ ਉਹ ਬੰਦਾ ਕਿ ਨਾ ਰਿਜਿੰਦਰ ਸਿੰਘ ਸੀਸਰੀ ਪਿੰਡ ਸੀਸਰਾ ਦਾ ਸਿਆਣੇ ਤੇ ਕਾਹਵਾ ਪਿੰਡ ਮਿਆਂਸਾਂ ਲੱਗਦੀ ਹਾਂ ਜੀ ਪਿੰਡ ਸੀਸਰਾ ਦਾ ਭਰਦੇ ਨੂੰ ਇਨਫੋਰਮ ਕਰਤਾ ਹਾਂ ਉਹ ਇਹ ਪਿੰਡ ਦੇ ਮੁੜੇ ਦਾ ਨੰਬਰ ਦਿੱਤਾ ਹੈ ਉਹਨਾਂ ਉਹਦੇ ਤਾਂ ਹੀ ਫੋਨ ਕੀਤਾ ਉਹ ਆਂਦੇ ਮੈਂ ਅੱਜ ਬਾਹਰ ਆਂ ਜੇ ਮੈਂ ਜਾਣਾ ਤੇ ਪਿੰਡ ਇਨਫੋਰਮ ਕਰ ਦਿੰਦਾ ਉਹਦੇ ਘਰਿਆਂ ਨੂੰ ਪਤਾ ਲੱਗ ਗਿਆ ਹਾਂ ਜੀ ਹਾਂ ਜੀ ਠੀਕ ਹੈ ਹਾਂ ਜੀ ਮੇਰਾ ਨਾਮ ਜਗਦੀਪ ਸਿੰਘ ਆ ਜੀ ਤੇ ਸਾਡੀ ਦੁਕਾਨ ਆ ਸਿਤਾਰਾ ਪٹرول ਪੰਪਰੇ ਸਾਹਮਣੇ ਪੈ ਜਾਂਦੀ ਹੈ ਤੇ ਇਹ ਬਜ਼ੁਰਗ ਜਿੱਦਾਂ ਤੁਸੀਂ ਦੇਖ ਰਹੇ ਹੋ ਇਹਨਾਂ ਨੇ ਨਾ ਪਿੱਛੋਂ ਆਏ ਨੇ ਤੇ ਅਸੀਂ ਦੁਕਾਨ ਦੇ ਆਪਣੇ ਬਾਹਰ ਬੈਠੇ ਸੀ ਤੇ ਇਹ ਘਰੋਂ ਕੋਈ ਪਰੇਸ਼ਾਨ ਲੱਗਦੇ ਜੋ ਕੋਈ ਛਕਾਰ ਇਹਨਾਂ ਦਾ ਝਗੜਾ ਵਗੈਰਾ ਹੋਇਆ ਹੋਵੇ ਤੇ ਇਹ ਜਾਣ ਪੁੱਝ ਕੇ ਨਾ ਗੱਡੀਆਂ ਥੱਲੇ ਆ ਕੇ ਸਾਈਡ ਕਰ ਦਿੰਦੇ ਆ ਭਾਈ ਤੇ ਇਹਨਾਂ ਦੇ ਗੱਲ ਸੁਣਨਾ ਵੀ ਇਹਨਾਂ ਨੇ ਆਡੇ ਸਾਹਮਣੇ ਦੋ ਤਿੰਨਾਂ ਦੀ ਗੱਡੀ ਵੱਲੋਂ ਭੱਜੇ ਆ ਕਿਸੇ ਗੱਡੀ ਥੱਲੇ ਆਨ ਨੂੰ ਤੇ ਮਹਾਵਹਾ ਇਹਨਾਂ ਦਾ ਬਚਾਅ ਹੋਇਆ ਉਹਨੇ ਦੂਜਾ ਇਹਨਾਂ ਨੇ ਨਾ ਇਹਨਾਂ ਦੇ ਗੱਲ ਜਿਹੜਾ ਪਰਣਾ ਹੀ ਪਰਨੇ ਦੇ ਨਾਗਰ ਨੇ ਆਪਣੇ ਗੱਲ ਘੁੱਟਣ ਦੀ ਕੋਸ਼ਿਸ਼ ਕੀਤੀ ਇਹਦਾ ਹੀ ਇਹਨਾਂ ਦਾ ਫਿਰ ਪਰਨੇ ਦੇ ਸਾਈਡ ਤੇ ਰੱਖੋ ਇਹਨਾਂ ਤਿੰਨ ਚਾਰ ਗੱਡੀਆਂ ਥੱਲੇ ਆਉਣ ਲੱਗੇ ਸੀ ਨਾਲੇ ਅੱਧਾ ਕਰੋ ਨਾ ਤਿੰਨ ਚਾਰ ਗੱਡੀਆਂ ਥੱਲੇ ਇਹਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ ਆ ਤੇ ਅਸੀਂ 112 ਤੇ ਕਾਲ ਕੀਤੀ ਆ ਤੇ 112 ਤੇ ਪੁਲਿਸ ਆ ਗਈ ਆ ਤੇ ਹੁਣ ਅਸੀਂ ਪੁਲਿਸ ਵਾਲਿਆਂ ਨੇ ਉਹਨੂੰ ਨਾਲ ਬਹਾਲਤਾ ਵਾ ਤੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਗੱਡੀ 'ਚ ਲੈ ਗਏ ਤੇ ਲੈ ਕੇ ਚੱਲ ਗਏ ਆਪਣੇ ਥਾਣੇ ਇਹ ਘਰੋਂ ਕੋਈ ਆਪਣਾ ਦੱਸ ਦੇ ਨਹੀਂ ਕੋਈ ਸਿਰਸਾ ਜਾਂ ਸ਼ਿਰਸਾ ਪਿੰਡ ਕੋਈ ਕੰਨਵਾ ਲਾ ਕੇ ਦੱਸ ਦੇ। ਸੱਤ ਲੱਗੀ ਆ ਫਿੰਕਰੋਂ ਕੋਈ ਕਹਿਣ ਦੇ ਮੇਰੀ ਲੜਾਈ ਹੋਈ ਆ ਤੇ ਤੇ ਮੈਂ ਲੜ ਕੇ ਆਇਆ ਕੁਝ ਗੱਲ ਪੂਰੀ ਕਲੀਅਰ ਦੱਸੀ ਨਹੀਂ। ਉਹ ਕਹਿੰਦੇ ਆਣ ਦੱਸਿਆ ਨਾ ਕਿ ਕੱਦੀ ਲੜ ਕੇ ਇਹ ਗੱਲ ਹੋਈ ਆ ਤੇ ਅਸੀਂ 112 ਦੇ ਕਾਲ ਕੀਤਾ ਤੇ ਪੁਲਿਸ ਆ ਗਈ ਆ ਤੇ ਉਹਨਾਂ ਨੂੰ ਪੁਲਿਸ 112 ਆਪਣੀ ਗੱਡੀ ਚ ਭਾਲ ਕੇ ਦਾ ਨਾਮ ਲੈ ਕੇ ਬਸ ਇਹ ਗੱਲ ਬਾਤ। ਬੰਦੇ ਐਸਐਸ ਸਰਕਿਟ ਰੱਖਿਆ ਪੋਰਟਸ ਤੇ ਜੀ। ਹਾਂ। ਅਸੀਂ ਤੇਲ ਪਾਉਣ ਜਾ ਰਹੇ ਸੀ ਪੁਲਿਸ ਲੈਣ ਚ। ਕਾਨਵਾ ਤੋਂ ਥੋੜੇ ਅੱਗੇ-ਅਗੇ ਜਿੱਤੇ ਸੀਤਾ RAM ਦਾ ਪੈਟਰੋਲ ਪੰਪ ਆ ਉਹਦੇ ਸਾਹਮਣੇ ਨਾ ਨਹੀਂ ਨਹੀਂ ਆਪਣੇ ਸਿਟੀ ਨੂੰ ਹਾਂ ਹਾਂਜੀ ਸੀਤਾ RAM ਦਾ ਪੈਟਰੋਲ ਪੰਪ ਤੋਂ ਦੇ ਅਪੋਜੀਟ ਹਾਂਜੀ ਉੱਥੇ ਬੰਦੇ ਵਾਵਾ ਇਕੱਠੇ ਹੋਏ ਸੀ ਤੇ ਜੋ ਜਨਾਹ ਹਨ ਹੱਥ ਦਿੱਤਾ ਮੁੜਾ ਕਾਲਾ ਨੌਰ ਦਾ ਹੀ ਉਹ ਆਂਦਾ ਵੀ ਇਹ ਬਜ਼ੁਰਗ ਜਿਹੜਾ ਗੱਡੀ ਥੱਲੇ ਆਉਂਦਾ ਮੇਰੇ ਗੱਡੀ ਥੱਲੇ ਆ ਚ ਲਿਆਈ ਉਹਨਾਂ ਫੜਕੇ ਦੇ ਖਟੜ ਦੇ ਬਾਹ ਲਿਆਏ ਨੂੰ ਤੇ ਆ ਨੂੰ ਆਂਦੇ ਵੀ ਇਦਾਂ ਗੱਲਬਾਤ ਆ ਤੇ ਅਸੀਂ ਮਤਲਬ ਉਹਨੂੰ ਬਾਹ ਲਿਆ ਗੱਡੀ ਜਿਹਦਾ ਛਿਟੀ ਲਾ ਕੇ ਛਿਟੀ ਫਿਰ ਉਹ ਆਂਦੇ ਵੀ ਜ਼ਖਮੀ ਆ ਬਾਹ ਦੇ ਛੱਟ ਲੱਗੀ ਓਦੇ ਇਹ ਆਇਆ ਉਹ ਤਾਂ ਅੰਦੇ ਬੋਸ ਵਿਟਲਾ ਦੇ ਸਰਕਾਰੀ ਐ ਹਸਪੀਟਲ ਦਾਖਲ ਕਰਾਤਾ ਕਰਕੇ ਉਹਦੀ ਪਹਿਚਾਨ ਹੋ ਗਈ ਇਹ ਕੋਣ ਆ ਉਹ ਬੰਦਾ ਕੀ ਨਾ ਰਿਜਿੰਦਰ ਸਿੰਘ ਸੀਸਰੀ ਪਿੰਡ ਸੀਸਰਾ ਦਾ ਸਿਆਣੇ ਤੇ ਕਦੋਂ ਆ ਪਿੰਡੀ ਮੀਆਂ ਸੰਗ ਲੱਗ ਗਈ ਹਾਂ ਜੀ ਹਾਂ ਜੀ ਪਿੰਡ ਸੀਸਰਾ ਤੋਂ ਭਰਦੇ ਨੂੰ ਇਨਫੋਰਮ ਕਰਤਾ ਹਾਂ ਓਏ ਇਹ ਪਿੰਦ ਦੇ ਮੁਡੇ ਦਾ ਨੰਬਰ ਦਿੱਤਾ ਏ ਉਹਨਾਂ ਉਹਦੇ ਤਾਂ ਹੀ ਫੋਨ ਕੀਤਾ ਉਹ ਆਂਦੇ ਮੈਂ ਅੱਜ ਬਾਹਰ ਆਂ ਜੇ ਮੈਂ ਜਾਂਦਾ ਪਿੰਦ ਇਨਫੋਰਮ ਕਰ ਦਿੰਦਾ ਉਹਦੇ ਘਰਿਆਂ ਨੂੰ ਪਤਾ ਲੱਗ ਜਾ ਹਾਂ ਜੀ ਹਾਂ ਜੀ